ਪਾਕਿਸਤਾਨੀ ਸਮਰਥਕ ਦੇ ਉੱਤੇ ਹਰਭਜਨ ਸਿੰਘ ਭੜਕਦੇ ਹੋਏ ਨਜ਼ਰ ਆਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਰਭਜਨ ਸਿੰਘ ਨੇ ਪਾਕਿਸਤਾਨੀ ਸਮਰਥਕ ਦੀ ਇਸ ਗੱਲ ਦੇ ਉੱਤੇ ਗੁੱਸਾ ਜ਼ਾਹਰ ਕੀਤਾ ਹੈ ਕਿ ਆਖਰ ਧੋਨੀ ਅਤੇ ਰਿਜ਼ਵਾਨ ਦੇ ਵਿੱਚੋਂ ਕੌਣ ਬਿਹਤਰ ਹੈ। ਤੁਹਾਨੂੰ ਦੱਸ ਦਈਏ ਕਿ ਸਾਬਕਾ ਭਾਰਤੀ ਸਪਿਨਰ ਹਰਭਜਨ ਸਿੰਘ ਨੇ ਪਾਕਿਸਤਾਨੀ ਕ੍ਰਿਕਟ ਪ੍ਰਸ਼ੰਸਕ ਅਤੇ ਪੱਤਰਕਾਰ ਫਰੀਦ ਖਾਨ ਦੀ ਪਾਕਿਸਤਾਨ ਦੇ ਵਿਕਟਕੀਪਰ ਮੁਹੰਮਦ ਰਿਜ਼ਵਾਨ ਦੀ ਤੁਲਨਾ ਸਾਬਕਾ ਭਾਰਤੀ ਕਪਤਾਨ ਮਹਿੰਦਰ ਸਿੰਘ ਧੋਨੀ ਨਾਲ ਕਰਨ ਅਤੇ ਇਹ ਪੁੱਛਣ ਤੇ ਆਲੋਚਨਾ ਕੀਤੀ ਹੈ ਕਿ ਆਖਰ ਦੋਹਾਂ ਦੇ ਵਿੱਚੋਂ ਕੌਣ ਬਿਹਤਰ ਹੈ। ਪਹਿਲਾਂ ਟਵੀਟਰ ਫਰੀਦ ਖਾਨ, ਜੋ ਆਪਣੇ ਆਪ ਨੂੰ Pakistan Cricket Board, Pakistan Super League, Lanka Premier League ਦੋ ਹਜ਼ਾਰ ਚੌਵੀ ਅਤੇ ਟੀ ਦਸ ਗਲੋਬਲ ਲੀਗ ਦੇ ਲਈ ਕੰਮ ਕਰਨ ਵਾਲੇ ਦੇ ਵਜੋਂ ਸੂਚੀਬੱਧ ਕਰਦਾ ਹੈ, ਉਸਨੇ ਰਿਜ਼ਵਾਨ ਦੀ ਤੁਲਨਾ ਸਾਬਕਾ ਭਾਰਤ ਦੇ ਮਹਾਨ ਕ੍ਰਿਕਟਰ ਧੋਨੀ ਦੇ ਨਾਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਐਮ ਐਸ ਧੋਨੀ ਜਾਂ ਮੁਹੰਮਦ ਰਿਜ਼ਵਾਨ ਕੌਣ ਬਿਹਤਰ ਹੈ, ਇਹ ਉਸ ਦੇ ਵੱਲੋਂ ਟਵੀਟ ਕੀਤਾ ਗਿਆ। ਅੱਗੇ ਉਸਨੇ ਲਿਖਿਆ ਕਿ ਮੈਨੂੰ ਇਮਾਨਦਾਰੀ ਨਾਲ ਦੱਸੋ। ਫਰੀਦ, ਜੋ ਕਿ ਐਕਸ ਤੇ ਪਾਕਿਸਤਾਨ ਦੇ ਸਭ ਤੋਂ ਦਿਲਚਸਪ ਖੇਡ ਸਮੱਗਰੀ ਨਿਰਮਾਤਾ ਹੋਣ ਦਾ ਦਾਅਵਾ ਕਰਦੇ ਨੇ, ਉਹਨਾਂ ਦੇ ਵੱਲੋਂ ਪੋਸਟ ਦੇ ਵਿੱਚ ਇਹ ਕੁਝ ਲਿਖਿਆ ਗਿਆ। ਹਾਲਾਂਕਿ ਹਰਭਜਨ ਸਿੰਘ ਨੇ ਇਸ ਤੁਲਨਾ ਤੋਂ ਗੁੱਸੇ ਦੇ ਵਿੱਚ ਫਰੀਦ ਨੂੰ ਪੁੱਛਿਆ ਕਿ ਅੱਜ ਕੱਲ੍ਹ ਤੁਸੀਂ ਕੀ ਸਿਗਰਟ ਪੀਂਦੇ ਹੋ? ਕੀ ਸਮਝਦੇ ਹੋ ਤੁਸੀਂ ਇਸ ਗੱਲ ਨੂੰ? ਅੱਜ ਕੱਲ੍ਹ ਤੁਸੀਂ ਸਿਗਰਟ ਕੀ ਕਰਦੇ ਹੋ? ਤਾਂ ਤੁਹਾਨੂੰ ਦੱਸ ਦਈਏ ਕਿ ਉਸਨੇ ਤੁਲਨਾ ਨੂੰ ਇੱਕ ਬੇਵਕੂਫੀ ਵਾਲਾ ਸਵਾਲ ਕਰਾਰ ਕੀਤਾ ਅਤੇ ਦਾਅਵਾ ਕੀਤਾ ਹੈ ਕਿ ਧੋਨੀ ਅੱਜ ਵੀ ਵਿਸ਼ਵ ਕ੍ਰਿਕਟ ਦੇ ਵਿੱਚ ਨੰਬਰ ਇੱਕ ਹੈ ਅਤੇ ਉਸ ਤੋਂ ਬਿਹਤਰ ਕੋਈ ਵੀ ਨਹੀਂ ਹੋ ਸਕਦਾ। ਇਸ ਦਾ ਅੱਗੇ ਜਵਾਬ ਦਿੰਦਿਆਂ ਹਰਭਜਨ ਸਿੰਘ ਨੇ ਕਿਹਾ ਕਿ ਅੱਜ ਕੱਲ੍ਹ ਕੀ ਤੁਸੀਂ ਸਿਗਰਟ ਪੀਂਦੇ ਹੋ, ਕਿੰਨਾ ਬੇਵਕੂਫ ਸਵਾਲ ਪੁੱਛਦੇ ਹੋ ਤੁਸੀਂ। ਤਾਂ ਹਰਭਜਨ ਸਿੰਘ ਦਾ ਗੁੱਸਾ ਝਲਕਦਾ ਹੋਇਆ ਨਜ਼ਰ ਆਇਆ, ਜਿੱਥੇ ਰਿਜ਼ਵਾਨ ਅਤੇ ਧੋਨੀ ਦੀ ਜੋ ਹੈ ਕੰਪੇਅਰ ਕੀਤਾ ਜਾ ਰਿਹਾ ਸੀ ਕਿ ਆਖਰ ਦੋਹਾਂ ਦੇ ਵਿੱਚੋਂ ਬਿਹਤਰ ਕੌਣ ਹੈ, ਤਾਂ ਪਾਕਿਸਤਾਨੀ ਸਮਰਥਕ ਦੇ ਉੱਤੇ ਭੜਕਦੇ ਹੋਏ ਨਜ਼ਰ ਆਏ ਨੇ ਹਰਭਜਨ ਸਿੰਘ।